ਕਮਾਨ ਸੰਭਾਲਣਗੇ ਗਿਆਨੀ ਹਰਪ੍ਰੀਤ ਸਿੰਘ। ਸੁਖਬੀਰ ਬਾਦਲ ਦੇ ਅਸਤੀਫੇ ਨੂੰ ਲੈ ਕੇ ਤਾਜ਼ਾ ਤਾਜ਼ਾ ਤੇ ਚੌਂਦੀ ਚੌਂਦੀ ਅਪਡੇਟ। ਅਕਾਲੀ ਦਲ ਦੀ ਹੋਣ ਵਾਲੀ ਮੀਟਿੰਗ ਦਸ ਤਰੀਕ ਪੰਜਾਬ ਦੀ ਸਿਆਸਤ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਅਹਿਮ ਹੋਣ ਜਾ ਰਿਹਾ। ਚੌਦਾਂ ਤਰੀਕ ਨੂੰ ਕੀ ਹੋਣਾ? ਇੱਕ ਐਮਪੀ ਨੂੰ ਆਊਟ ਕਰ ਦਿੱਤਾ ਗਿਆ ਹੈ ਪੰਜਾਬ ਦੇ ਨੂੰ। ਇਹ ਮਾਮਲਾ ਕੀ ਹੈ, ਕੀ ਸਾਰੀ ਕਹਾਣੀ ਹੈ, ਕੀ ਇਹਦੇ ਪਸੇ ਮੰਜ਼ਰ ਦੇ ਅੰਦਰ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਚੀਜ਼ਾਂ ਖੁੱਲ੍ਹ ਕੇ ਹੌਲੀ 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 ਬਾਹਰ ਆਉਣ ਲੱਗੀਆਂ ਨੇ। ਆਖਦੇ ਨੇ ਕਿ ਅਕਾਲੀ ਦਲ ਤੇ ਸੁਖਬੀਰ ਸਿੰਘ ਬਾਦਲ ਵਾਲੇ ਧੜੇ ਦੀ ਬਿੱਲੀ ਥੈਲਿਓਂ ਬਾਹਰ ਆ ਚੁੱਕੀ ਹੈ। ਬਿੱਲੀ ਥੈਲਿਓਂ ਕਿਵੇਂ ਬਾਹਰ ਆਈ, ਇਹਦੇ ਬਾਰੇ ਮੈਂ ਤੁਹਾਨੂੰ ਕੱਲ੍ਹ ਵੀ ਪੂਰੀ ਇੱਕ ਤਫਸੀਲੀ ਰਿਪੋਰਟ ਦਿੱਤੀ ਸੀ, ਸਾਰੀਆਂ ਚੀਜ਼ਾਂ ਨੂੰ ਤੁਹਾਡੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕੀਤੀ ਸੀ। ਗਿਆਨੀ ਹਰਪ੍ਰੀਤ ਸਿੰਘ ਕਿਵੇਂ ਕਮਾਨ ਸੰਭਾਲਣਗੇ, ਇਹਦੇ ਬਾਰੇ ਵੀ ਤੁਹਾਨੂੰ ਦੱਸਣਾ। ਮਸਲਾ ਇਹ ਹੈ ਕਿ ਕੱਲ੍ਹ ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਵਰਕਿੰਗ ਕਮੇਟੀ ਦੀ ਮੀਟਿੰਗ ਸੱਦੀ ਹੈ, ਜਿਹਦੇ ਵਿੱਚ ਯਾਨੀ ਕਿ ਦਸ ਜਨਵਰੀ ਦਸ ਜਨਵਰੀ ਵਾਲੀ ਮੀਟਿੰਗ, ਜਿਹਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਨੂੰ ਪ੍ਰਵਾਨ ਕਰਨ ਦੀ ਗੱਲ ਹੈ ਜਿਹੜੀ ਉਹ ਸਾਹਮਣੇ ਆਈ ਹੈ। ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਵਰਕਿੰਗ ਕਮੇਟੀ ਪ੍ਰਵਾਨ ਕਰ ਲੇਗੀ। ਬਲਵਿੰਦਰ ਸਿੰਘ ਭੂੰਦੜ ਦੀ ਨਾਰਾਜ਼ਗੀ ਇਸ ਮਾਮਲੇ ਤੇ ਜੱਗ ਜ਼ਾਹਰ ਹੋ ਚੁੱਕੀ ਹੈ। ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਤੋਂ ਬਾਅਦ ਕਿਹਾ ਜਾ ਰਿਹਾ ਕਿ ਉਹ ਵਰਕਿੰਗ ਕਮੇਟੀ ਨਵੀਂ ਭਰਤੀ ਦੀ ਪ੍ਰਕਿਰਿਆ ਆਰੰਭੇਗੀ। ਜਦੋਂ ਨਵੀਂ ਭਰਤੀ ਦੀ ਪ੍ਰਕਿਰਿਆ ਆਰੰਭੀ ਜਾਵੇਗੀ ਤਾਂ ਸੁਖਬੀਰ ਸਿੰਘ ਬਾਦਲ ਨੂੰ ਦੁਬਾਰਾ ਪ੍ਰਧਾਨ ਬਣਾਉਣ ਦੇ ਲਈ ਜ਼ਮੀਨ ਨੂੰ ਪੱਧਰਾ ਕੀਤਾ ਜਾਵੇਗਾ। ਸੁਖਬੀਰ ਸਿੰਘ ਬਾਦਲ ਦੁਬਾਰਾ ਪ੍ਰਧਾਨ ਬਣਾਏ ਜਾਣੇ ਨੇ। ਇਹ ਹੁਣ ਤੁਸੀਂ ਆਪਣੇ ਕੰਨਾਂ ਦੇ ਵਿੱਚੋਂ ਜੀ ਗੱਲ ਕੱਢ ਲਵੋ। ਆਖਿਰਕਾਰ ਜਿਹੜੀ ਬਾਗੀ ਤੇ ਦਾਗੀਆਂ ਨੂੰ ਚੁੱਲ੍ਹਾ ਚੌਂਕਾ ਇਕੱਠਾ ਕਰਨ ਦੀ ਹਦਾਇਤਾਂ, ਹੁਕਮ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਏ ਸੀ, ਉਹਨਾਂ ਦਾ ਕੀ ਬਣੇਗਾ? ਕਿਉਂਕਿ ਅਕਾਲੀ ਦਲ ਨੇ ਸਪਸ਼ਟ ਕਰਤਾ ਕੱਲ੍ਹ ਜਦੋਂ ਜਥੇਦਾਰ ਹੋਣਾਂ ਨੂੰ ਮਿਲ ਕੇ ਆਏ ਕਿ ਐਸੀ ਉਹ ਸੱਤ ਮੈਂਬਰੀ ਕਮੇਟੀ ਦਾ ਕੋਈ ਵਜੂਦ ਨਹੀਂ, ਐਸੀ ਕਾਨੂੰਨੀ ਨੁਕਤੇ ਜੋ ਵੀ ਉਹਨਾਂ ਨੇ ਦੱਸਿਆ ਤੇ ਜੋ ਇਹ ਸਟੇਟਮੈਂਟ ਅਕਾਲੀ ਦਲ ਦੀ ਆ। ਹੁਣ ਉਹ ਉਹਦਾ ਕੀ ਬਣੇਗਾ? ਉਸੇ ਪੈਰਲਲ ਉਹਦੇ ਬਰਾਬਰ ਕੱਲ੍ਹ ਇੱਕ ਮੀਟਿੰਗ ਜਿਹੜੀ ਹੈ ਉਹ ਅਕਾਲੀ ਦਲ ਸੁਧਾਰ ਲਹਿਰ ਦੇ ਆਗੂਆਂ ਦੀ ਸਾਬਕਾ ਕੈਬਨਿਟ ਮੰਤਰੀ ਸੁਰਜੀਤ ਸਿੰਘ ਰੱਖੜਾ ਦੀ ਪਟਿਆਲੇ ਵਾਲੀ ਰਿਹਾਇਸ਼ ਦੇ ਉੱਤੇ ਹੋਈ। ਉਸ ਮੀਟਿੰਗ ਦੇ ਵਿੱਚ ਵੀ ਕਿਹਾ ਗਿਆ ਕਿ ਇਹ ਪੰਥ ਤੋਂ ਭਗੌੜੇ ਹੋ ਚੁੱਕੇ ਨੇ, ਖਾਲਸਾ ਪੰਥ ਤੋਂ ਅਕਾਲੀ ਦਲ ਦਾ ਸੁਖਬੀਰ ਬਾਦਲ ਵਾਲਾ ਧੜਾ ਭਗੌੜਾ ਹੋ ਚੁੱਕਿਆ, ਇਹ ਗੱਲ ਉਹਨਾਂ ਨੇ ਕਹੀ। ਹੁਣ ਗਿਆਨੀ ਹਰਪ੍ਰੀਤ ਸਿੰਘ ਇੱਥੇ ਕਿੱਥੋਂ ਆਉਂਦੇ ਨੇ? ਮੈਂ ਤੁਹਾਨੂੰ ਦੱਸਦਾ ਚੱਲਾਂ ਕਿ ਸੁਧਾਰ ਲਹਿਰ ਵਾਲਿਆਂ ਨੇ ਸਮਾਂ ਮੰਗਿਆ ਜਾਂ ਉਹਨਾਂ ਨੇ ਮਿਲਣਾ ਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ। ਉਹ ਕਹਿ ਦੇਣਗੇ ਭਾਈ ਆਹ ਤੁਹਾਡੇ ਸਾਹਮਣੇ ਹੈ, ਉਹ ਤਾਂ ਕੁਛ ਕਰ ਨਹੀਂ ਰਹੇ, ਫਿਰ ਅਸੀਂ ਕਿਵੇਂ ਇਕੱਠੇ ਹੋ ਜਾਈਏ, ਕਿਸ ਆਧਾਰ 'ਤੇ ਇਕੱਠੇ ਹੋ ਸਕਦੇ ਹਾਂ? ਇਹ ਇੱਕ ਗੱਲ ਹੈ। ਉਹਦੇ ਵਿੱਚ ਉਹਨਾਂ ਨੇ ਇਹ ਵੀ ਕਿਹਾ ਕਿ ਵਿਸਾਖੀ ਤੱਕ ਫਿਰ ਜੇ ਸਾਰਾ ਕੁਛ ਨਾ ਹੋਇਆ ਤਾਂ ਅਸੀਂ ਪਾਰਟੀ ਨਵੀਂ ਗਠਿਤ ਕਰਨੀ ਹੈ। ਇਹਦੇ ਬਾਰੇ ਖਬਰਾਂ ਜਿਹੜੀਆਂ ਨੇ ਉਹ ਆ ਰਹੀਆਂ ਨੇ।
ਹੁਣ ਮੀਡੀਆ ਦੇ ਅੰਦਰ ਇਹ ਚਰਚਾ ਹੈ, ਇਹ ਸੂਚਨਾਵਾਂ ਨਹੀਂ, ਮੈਂ ਤੁਹਾਨੂੰ ਸਪਸ਼ਟ ਕਰ ਦਵਾਂ ਇਹ ਕਿ ਇਹ ਸਿਰਫ ਚਰਚਾ ਮਾਤਰ ਹੈ। ਕਿਆਸ ਅਰਾਈਆਂ ਨੇ, ਕਨਸੋਆਂ ਨੇ, ਜੋ ਤੁਸੀਂ ਇਸ ਨੂੰ ਸ਼ਬਦ ਦੇਣਾ ਚਾਹੋ ਕਿ ਗਿਆਨੀ ਹਰਪ੍ਰੀਤ ਸਿੰਘ ਫਿਰ ਕੀ ਉਸ ਬਣਨ ਵਾਲੇ ਨਵੇਂ ਅਕਾਲੀ ਦਲ ਨੂੰ ਸਰਪ੍ਰਸਤੀ ਦੇਣਗੇ? ਕੀ ਗਿਆਨੀ ਹਰਪ੍ਰੀਤ ਸਿੰਘ ਉਸ ਦੀ ਕਮਾਨ ਸੰਭਾਲਣਗੇ, ਅਗਵਾਈ ਕਰਨਗੇ, ਸਰਪ੍ਰਸਤੀ ਦੇਣਗੇ, ਜਾਂ ਫਿਰ ਉਹਨਾਂ ਦੇ ਮੋਢੀ ਦੇ ਆਗੂਆਂ ਦੇ ਵਿੱਚ ਸ਼ੁਮਾਰ ਹੋਣਗੇ? ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ ਬੜੇ ਸਾਦੇ ਤਰੀਕੇ ਦੇ ਨਾਲ ਕਿ ਜਿਹੜੀ ਅਕਾਲੀ ਦਲ ਦਾ ਵਫਦ ਦੀ ਮੁਲਾਕਾਤ ਹੈ ਜਥੇਦਾਰ ਰਘਬੀਰ ਸਿੰਘ ਹੋਰਾਂ ਨਾਲ ਹੋਈ ਹੈ, ਉਸ ਮੁਲਾਕਾਤ ਤੋਂ ਬਾਅਦ ਜਿਹੜਾ ਹੈ ਗਿਆਨੀ ਰਘਬੀਰ ਸਿੰਘ ਦੇ ਵੱਲੋਂ ਕੋਈ ਵੀ ਇਸ ਤਰ੍ਹਾਂ ਦਾ ਇਸ ਦੀ ਨਾ ਤਾਂ ਹਾਮੀ ਭਰੀ ਗਈ ਹੈ, ਨਾ ਹੀ ਇਹਨੂੰ ਨਕਾਰਿਆ ਗਿਆ ਹੈ, ਯਾਨੀ ਕਿ ਉਹਨਾਂ ਵੱਲੋਂ ਇਸ ਮਾਮਲੇ ਦੇ ਅੰਦਰ ਕੋਈ ਜਿਹੜੀ ਗੱਲ ਹਾਲੇ ਤੱਕ ਸਾਹਮਣੇ ਨਹੀਂ ਆਈ। ਇਹ ਯਕਤਰਫਾ ਵਨ ਵੇ ਟ੍ਰੈਫਿਕ ਹੈ ਅਕਾਲੀ ਦਲ ਵੱਲੋਂ ਕਿ ਸੱਤ ਮੈਂਬਰੀ ਕਮੇਟੀ ਦਾ ਵਜੂਦ ਹੀ ਨਹੀਂ ਬਚਦਾ। ਸੰਵਿਧਾਨ ਜੋ ਕੱਲ੍ਹ ਦਲਜੀਤ ਸਿੰਘ ਚੀਮਾ ਨੇ ਜੋ ਪਰਫਾਰਮਾ ਪੜ੍ਹ ਕੇ ਸੁਣਾਇਆ ਜਾਂ ਸਾਰਾ ਕੁਝ ਕੀਤਾ, ਜੋ ਪ੍ਰੈਸ ਕਾਨਫਰੰਸ, ਉਸ ਤੋਂ ਤਾਂ ਇਹੀ ਭਾਵ ਜਾਂਦਾ। ਹੁਣ ਦੇਖੋ, ਸਾਡੇ ਸਮਾਜ ਦੇ ਅੰਦਰ ਐਸੀ ਚੀਜ਼ਾਂ ਦੀ ਵਿਆਖਿਆ, ਇੰਟਰਪ੍ਰੀਟੇਸ਼ਨ ਆਪਣੇ ਮੁਤਾਬਕ ਕਰਦੇ ਹਾਂ। ਜੇ ਸਾਨੂੰ ਚੀਜ਼ ਸਹੀ ਲੱਗਦੀ ਹੈ ਜਿਸ ਪ੍ਰਕਾਰ, ਅਸੀਂ ਉਸ ਪ੍ਰਕਾਰ ਕਰਦੇ ਹਾਂ। ਮੰਨ ਮੰਨ ਲਿਆ ਜਾਵੇ ਕਿ ਜੇ ਕੋਈ ਕਾਨੂੰਨ ਸਾਨੂੰ ਸਹੀ ਲੱਗਦਾ ਤਾਂ ਅਸੀਂ ਉਸ ਕਾਨੂੰਨ ਦੀ ਇੰਟਰਪ੍ਰੀਟੇਸ਼ਨ ਆਪਣੇ ਹਿਸਾਬ ਦੇ ਨਾਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਖਾਸ ਕਰਕੇ ਵਕੀਲ ਭਾਈਚਾਰਾ ਇਸ ਨੂੰ ਜ਼ਿਆਦਾ ਚੰਗੀ ਤਰ੍ਹਾਂ ਨਾਲ ਸਮਝਦਾ ਕਿ ਲਾਅ ਦੀ ਇੰਟਰਪ੍ਰੀਟੇਸ਼ਨ ਬਹੁਤ ਮਾਇਨਾ ਰੱਖਦੀ ਹੈ ਕਿ ਕਿਸ ਤਰ੍ਹਾਂ ਨਾਲ ਹੋਣਾ ਚਾਹੀਦਾ। ਜੇ ਅਸੀਂ ਜਿਹੜੇ ਪਰਫਾਰਮੇ ਦੀ ਗੱਲ ਉਹ ਕਰਦੇ ਨੇ ਜਾਂ ਫਿਰ ਜਿਹੜਾ ਸੰਵਿਧਾਨ ਕਹਿੰਦਾ, ਉਸ ਤੋਂ ਤਾਂ ਅਕਾਲੀ ਦਲ ਬਹੁਤ ਪਹਿਲਾਂ ਰਜਿਸਟਰਡ ਪਾਰਟੀ ਹੈ ਵੀ, ਜਾਣੀ ਕਿ ਉਸ ਸਮੇਂ ਤੋਂ ਤਾਂ ਅਕਾਲੀ ਦਲ ਬਹੁਤ ਪੁਰਾਣੀ ਤੇ ਰਜਿਸਟਰਡ ਪਾਰਟੀ ਹੈ। ਅਕਾਲੀ ਦਲ ਇੱਕ ਪਾਸੇ ਕਹਿੰਦਾ ਕਿ ਅਸੀਂ ਬਾਬਾ ਖੜਕ ਸਿੰਘ ਦੀ ਵਿਰਾਸਤ ਨੂੰ ਅੱਗੇ ਲੈ ਕੇ ਚੱਲਣਾ, ਮਾਸਟਰ ਤਾਰਾ ਸਿੰਘ ਦੀ ਵਿਰਾਸਤ ਨੂੰ ਅੱਗੇ ਲੈ ਕੇ ਚੱਲਣਾ, ਇੱਕ ਪਾਸੇ ਕਹਿੰਦਾ ਕਿ ਅਸੀਂ ਸੈਕੂਲਰ ਹਾਂ। ਫਿਰ ਇਹ ਦੋਵੇਂ ਚੀਜ਼ਾਂ ਬਰਾਬਰ ਕਿਵੇਂ? ਹਾਲਾਂਕਿ ਸਿੱਖ ਤਾਂ ਸਰਬ ਸਾਂਝੀਵਾਲਤਾ ਦਾ ਸੁਨੇਹਾ ਲੈ ਕੇ ਇਸ ਖਿੱਤੇ ਦੇ ਵਿੱਚ ਚੱਲਦੇ ਆਏ ਨੇ, ਉਹ ਉਹਨਾਂ ਲਈ ਸੈਕੂਲਰ ਸ਼ਬਦ ਵਿਸ਼ੇਸ਼ ਤੌਰ ਤੇ ਘੜਨਾ ਕੋਈ ਬਹੁਤੀ ਵੱਡੀ ਗੱਲ ਨਹੀਂ। ਸਵਾਲ ਇਹ ਹੈ ਕਿ ਤੁਸੀਂ ਉਸ ਤੋਂ ਬਚਣ ਦੇ ਲਈ ਇਹ ਸਹਾਰਾ ਭਾਲ ਰਹੇ ਹੋ। ਇੱਕ ਪਾਸੇ ਸੁਖਬੀਰ ਸਿੰਘ ਬਾਦਲ ਜਿਹੜੇ ਆ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਕਹਿੰਦੇ ਕਿ ਪਾਰਟੀ ਪ੍ਰਧਾਨ ਦੇ ਤੌਰ ਤੇ ਮੈਂ ਸਾਰੀਆਂ ਗਲਤੀਆਂ ਆਪਣੀ ਝੋਲੀ 'ਚ ਪਾਉਣਾ, ਉਦੋਂ ਵੀ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਹੁਕਮ ਮੰਨ ਰਹੇ ਹੋ, ਉਦੋਂ ਵੀ ਤੁਸੀਂ ਇੱਕ ਧਾਰਮਿਕ ਸੰਸਥਾ ਦੇ ਹੁਕਮ ਮੰਨ ਰਹੇ ਹੋ, ਤੇ ਡਬਲ ਸਟੈਂਡਰਡ ਕਿਵੇਂ ਆ? ਸੱਤ ਮੈਂਬਰੀ ਕਮੇਟੀ ਬਣਾਉਣ ਦੇ ਵਿੱਚ ਤਾਂ ਸੰਵਿਧਾਨ ਅੜਿੱਕਾ ਆ ਜਾਂਦਾ, ਸਾਰੀਆਂ ਗਲਤੀਆਂ ਇੱਕ ਧਾਰਮਿਕ ਸੰਸਥਾ ਦੇ ਉੱਤੇ ਜਾ ਕੇ ਪਾਰਟੀ ਪ੍ਰਧਾਨ, ਕਿਉਂਕਿ ਉਹ ਤਾਂ ਅਕਾਲੀ ਦਲ ਦੇ ਪ੍ਰਧਾਨ ਨੇ ਪਵਾਈਆਂ ਨਾ ਝੋਲੀ 'ਚ ਜਾ ਕੇ, ਉਹ ਕੋਈ ਸ਼ਿਵ ਸੈਨਾ ਦੇ ਪ੍ਰਧਾਨ ਨੇ ਤਾਂ ਨਹੀਂ ਪਵਾਈਆਂ, ਉਹ ਕੋਈ ਟੀ ਐਮ ਸੀ ਦੇ ਪ੍ਰਧਾਨ ਤੇ ਨਾ ਪਵਾਈਆਂ, ਉਹ ਸੀ ਪੀ ਐਮ ਦੇ ਕਿਸੇ ਸਕੱਤਰ ਨੇ ਤਾਂ ਨਹੀਂ ਪਵਾਈਆਂ, ਉਹ ਤੁਸੀਂ ਪਵਾਈਆਂ ਨਾ, ਅਕਾਲੀ ਦਲ ਦੇ ਪ੍ਰਧਾਨ ਨੇ ਪਵਾਈਆਂ। ਫਿਰ ਉੱਥੇ ਉੱਥੇ ਇਹ ਚੀਜ਼ ਲਾਗੂ ਨਹੀਂ ਹੁੰਦੀ। ਫਿਰ ਚੋਣ ਕਮਿਸ਼ਨ ਤਾਂ ਉਹ ਵੀ ਕਹਿ ਸਕਦਾ ਕਿ ਭਾਈ ਤੁਸੀਂ ਉਹ ਕਿਉਂ ਕਰਕੇ ਆਏ।
ਹੁਣ ਇਹ ਗੱਲ ਹੈ ਕਿ ਜਿਹੜੀ ਚੀਜ਼ ਤਾਂ ਸੁਖਬੀਰ ਸਿੰਘ ਬਾਦਲ ਦੇ ਧੜੇ ਨੂੰ ਲੱਗਦੀ ਹੈ ਕਿ ਸਾਡਾ ਅਸੀਂ ਇਹ 'ਚੋਂ ਬਚ ਸਕਦੇ ਹਾਂ, ਉਹ 'ਚੋਂ ਦਾ ਬਚਣ ਦੇ ਲਈ ਉਹ ਉਹਨੂੰ ਐਵੇਂ ਦੇਖਦਾ। ਹੁਣ ਦੂਜੇ ਪਾਸੇ ਤੁਸੀਂ ਕਹਿੰਦੇ ਹੋ ਕਿ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਤਾਂ ਇਹ ਗੱਲ ਸਪਸ਼ਟ ਹੈ। ਸੁਖਬੀਰ ਸਿੰਘ ਬਾਦਲ ਕਹਿੰਦਾ ਕਿ ਅਕਾਲੀ ਦਲ ਇਕੱਲਾ ਜਿਹੜਾ ਅਕਾਲ ਤਖਤ ਨੂੰ ਸਮਰਪਿਤ ਹੈ। ਹੁਣ ਜੇ ਤੁਸੀਂ ਉਹ ਰੋਜੀ ਬਰਕੰਦੀ ਦੇ ਜਿਹੜਾ ਡੇਰੇ ਦੇ ਉੱਤੇ ਉਹ ਉਹਨਾਂ ਨੇ ਆਪਣਾ ਭਾਸ਼ਣ ਕੀਤਾ, ਸਾਰਾ ਸਾਰਾ ਕੁਝ ਬੋਲਿਆ, ਉਹਦੇ ਵਿੱਚ ਫਿਰ ਉੱਥੇ ਕਿ ਉੱਥੇ ਨਹੀਂ ਤੁਹਾਡੀ ਰਜਿਸਟ੍ਰੇਸ਼ਨ ਖਤਰੇ 'ਚ ਆਉਂਦੀ। ਸਵਾਲ ਹੈ ਕਿ ਕੱਲ੍ਹ ਨੂੰ ਕੋਈ ਉਹ ਉਹ ਆਡੀਓ ਵੀਡੀਓ ਚੱਕ ਕੇ ਜਾ ਕੇ ਲੈ ਜਾਵੇ ਚੋਣ ਕਮਿਸ਼ਨ ਦੇ ਕੋਲ ਕਿ ਇਹ ਤਾਂ ਕਿਸੇ ਧਾਰਮਿਕ ਸੰਸਥਾ ਦੇ ਮੁਤਹਿਤ ਚੱਲਦੇ ਨੇ, ਤਾਂ ਤੁਸੀਂ ਕੀ ਕਰੋਗੇ? ਤੁਸੀਂ ਕੀ ਕਰੋਗੇ? ਹੁਣ ਸਵਾਲ ਹੈ ਕਿ ਅਕਾਲੀ ਦਲ ਕਸੂਤਾ ਫਸ ਚੁੱਕਿਆ। ਸੁਖਬੀਰ ਸਿੰਘ ਬਾਦਲ ਨੂੰ ਬਚਾਉਣ ਦੇ ਲਈ ਉਹਨਾਂ ਦਾ ਲੌਂਗ ਲਾਣਾ ਪੂਰੇ ਕਮਰ ਕੱਸੇ ਕੱਸੀ ਬੈਠਾ ਹੈ ਤੇ ਉਹ ਹਰ ਹੀਲੇ ਵਰਤੇਗਾ। ਕਿਹਾ ਜਾਂਦਾ ਹੈ ਕਿ ਬਲਵਿੰਦਰ ਸਿੰਘ ਭੁੰਦਰ ਦੀ ਇਸ ਮਾਮਲੇ 'ਚ ਨਾਰਾਜ਼ਗੀ ਕਈ ਵਾਰ ਆ ਚੁੱਕੀ ਹੈ ਕਿ ਮੀਟਿੰਗ ਪਹਿਲਾਂ ਕਰਕੇ ਅਸਤੀਫੇ ਪ੍ਰਵਾਨ ਕੀਤੇ ਜਾਣ, ਪਰ ਉਸ ਲਾਣੇ ਨੇ ਉਹਨਾਂ ਦੇ ਵੀ ਪੈਰ ਨਹੀਂ ਲੱਗਣ ਦਿੱਤੇ, ਜਿਸ ਕਰਕੇ ਤੁਸੀਂ ਬੀਤੇ ਕੁਝ ਦਿਨਾਂ ਤੋਂ ਬਲਵਿੰਦਰ ਸਿੰਘ ਭੁੰਦਰ ਨੂੰ ਖਮੋਸ਼ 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 ਨਜ਼ਰ ਵੇਖਦੇ ਹੋਵੋਗੇ। ਤੇ ਅਖੀਰ 'ਚ ਗੱਲ ਕਰਦੇ ਹਾਂ ਅੰਮ੍ਰਿਤਪਾਲ ਹੁਣਾਂ ਦੇ ਉੱਤੇ ਲੱਗੇ ਐਨ ਐਸ ਏ ਦੀ। ਅੰਮ੍ਰਿਤਪਾਲ ਹੁਣਾਂ ਨੂੰ ਕਿਉਂਕਿ ਉਹਨਾਂ ਦੀ ਪਾਰਟੀ ਬਣਨ ਜਾ ਰਹੀ ਹੈ ਚੌਦਾਂ ਨੂੰ, ਉਸ ਤੋਂ ਪਹਿਲਾਂ ਇਸ ਘਟਨਾ ਨੂੰ ਸਿਆਸੀ ਰੰਗਤ ਦੇ ਨਾਲ ਵੀ ਦੇਖਿਆ ਜਾ ਰਿਹਾ ਕਿ ਇੱਕ ਕਤਲ ਹੋਇਆ ਸੀ ਸਰਪੰਚੀ ਦੀਆਂ ਚੋਣਾਂ ਦੇ ਵੇਲੇ, ਪੰਚਾਇਤੀ ਚੋਣਾਂ ਵੇਲੇ ਨਰੀ ਹੋ ਹਰੀਨੌ ਸਿੰਘ ਦੇ ਵਿੱਚ, ਤੇ ਉਸ ਦੇ ਵਿੱਚ ਉਹਨਾਂ ਨੂੰ ਨਾਮਜ਼ਦ ਕੀਤਾ ਗਿਆ ਯੂ ਏ ਪੀ ਏ ਦੇ ਤਹਿਤ, ਯੂਆਪਾ ਦੇ ਤਹਿਤ ਉਹ ਨਾਮਜ਼ਦ ਕਰ ਲਏ ਗਏ ਆ। ਐਨ ਐਸ ਏ ਦੇ ਅਧੀਨ ਉਹ ਪਹਿਲਾਂ ਹੀ ਬੰਦ ਹੈ। ਇਹ ਇੱਕ ਬਹੁਤ ਵੱਡਾ ਚਾਰਜਸ ਹੈ, ਯੂ ਏ ਪੀ ਏ ਦਾ ਕੇਸ ਦਰਜ ਹੋ ਜਾਣਾ, ਇਹਦੇ ਵਿੱਚ ਜ਼ਮਾਨਤ ਬਾਕੀ ਚੀਜ਼ਾਂ ਬਹੁਤ ਔਖੀਆਂ ਨੇ। ਉਹਨਾਂ ਦੀ ਨਾਮਜ਼ਦਗੀ ਹੈ, ਹੁਣ ਉਹਨਾਂ ਦੀ ਗ੍ਰਿਫਤਾਰੀ ਇਸ ਕੇਸ 'ਚ ਪਈ ਹੈ ਜਾਂ ਨਹੀਂ ਪਈ, ਕਿਉਂਕਿ ਦੇਖਣ ਵਾਲੀ ਗੱਲ ਹੈ ਕਿ ਟੈਕਨੀਕਲ ਗੱਲ ਹੈ ਕਿ ਉੱਥੇ ਜਾ ਕੇ ਪੰਜਾਬ ਪੁਲਿਸ ਨੇ ਗ੍ਰਿਫਤਾਰੀ ਪਾਈ ਹੈ ਜਾਂ ਨਹੀਂ ਪਾਈ, ਜਾਂ ਜਿਹੜੀ ਜਾਂਚ ਕਰਦੀ ਏਜੰਸੀ ਹੈ ਉਹਨੇ ਪਾਈ ਹੈ ਕਿ ਨਹੀਂ ਪਾਈ, ਪਰ ਜੋ ਅਦਾਲਤ ਦੇ ਅੰਦਰ ਚਾਰਜ ਸ਼ੀਟ ਆਈ ਹੈ, ਜੋ ਚਲਾਨ ਆਇਆ, ਉਹਦੇ ਅੰਦਰ ਇਹ ਚੀਜ਼ ਹੈਗੀ ਹੈ। ਤੇ ਹੁਣ ਇਹ ਹੈ ਕਿ ਉਹਨਾਂ ਨੂੰ ਪਹਿਲਾਂ ਹੀ ਤੋਰ ਦਿੱਤਾ ਗਿਆ ਕਿ ਇਸ ਹਿਸਾਬ ਨਾਲ ਤਾਂ ਉਹ ਕਾਫੀ ਲੰਬਾ ਸਮਾਂ ਅਰਸਾ ਰਹਿਣਗੇ, ਕਿਉਂਕਿ ਉਹਨਾਂ ਦੋ ਹਜ਼ਾਰ ਸਤਾਈ ਦੇ ਵਿੱਚ ਉਹਨਾਂ ਨੂੰ ਬਤੌਰ ਮੁੱਖ ਮੰਤਰੀ ਉਹਨਾਂ ਦਾ ਜਿਹੜਾ ਉਹਨਾਂ ਦਾ ਆਲਾ ਦੁਆਲਾ ਹੈ, ਜਿਹੜੀ ਉਹਨਾਂ ਦੀ ਟੀਮ ਹੈ, ਉਹ ਪੇਸ਼ ਕਰ ਰਹੀ ਸੀ। ਹੁਣ ਮੁੱਖ ਮੰਤਰੀ ਦੇ ਤੌਰ 'ਤੇ ਫਿਰ ਉਹ ਕੀ ਬਾਹਰ ਹੀ ਨਹੀਂ ਆ ਸਕਣਗੇ ਤਾਂ ਮੁੱਖ ਮੰਤਰੀ ਕਿਵੇਂ ਬਣਨਗੇ? ਇਹ ਤਾਂ ਇੱਕ ਹੁਣ ਸਵਾਲ ਖੜ੍ਹਾ ਹੋ ਚੁੱਕਿਆ ਹੈ। ਉਹਨਾਂ ਦੀ ਪਾਰਟੀ ਵੀ ਬਣਨ ਜਾ ਰਹੀ ਸੀ, ਕੀ ਉਸ ਪਾਰਟੀ ਦੇ ਬਣਨ ਕਰਕੇ ਇਹ ਸਾਰਾ ਕੁਝ ਹੋ ਰਿਹਾ ਹੈ? ਇਹ ਵੀ ਹੁਣ ਇੱਕ ਸਵਾਲ ਹੈ। ਇਹ ਤਾਂ ਹੁਣ ਉਹ ਕਹਿ ਉਹਨਾਂ ਵੱਲੋਂ ਤਾਂ ਹਾਲੇ ਤੱਕ ਇਸ ਦੇ ਉੱਤੇ ਕੋਈ ਇਹੋ ਜਿਹਾ ਇਲਜ਼ਾਮ ਆਇਆ ਨਹੀਂ, ਸ਼ਾਇਦ ਆ ਜਾਵੇ। ਕੁੱਲ ਮਿਲਾ ਕੇ ਪੰਥਕ ਸਿਆਸਤ ਇਸ ਸਮੇਂ ਕਾਫੀ ਕਾਫੀ ਜ਼ਿਆਦਾ ਸਰਗਰਮ ਹੈ। ਇਹ ਜਿਵੇਂ ਜਿਵੇਂ ਕੋਈ ਅਪਡੇਟ ਆਉਣੀ ਹੈ ਤੁਹਾਡੇ ਨਾਲ ਸਾਂਝੀ ਕਰਨੀ ਹੈ। ਵਰਕਿੰਗ ਕਮੇਟੀ ਕੱਲ੍ਹ ਨੂੰ ਕੀ ਫੈਸਲਾ ਲੈਂਦੀ ਹੈ, ਸੁਧਾਰ ਲਹਿਰ ਵਾਲੇ ਕੀ ਕਰਦੇ ਆ, ਸਾਰੀਆਂ ਗੱਲਾਂ ਤੁਹਾਨੂੰ ਦੱਸਣੀਆਂ ਨੇ। ਬਾਕੀ ਤੁਹਾਡੀ ਕੀ ਰਾਏ ਹੈ ਕਮੈਂਟ ਬਾਕਸ 'ਚ ਜ਼ਰੂਰ ਦਿਓ।